ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਸ਼ਰਟਾਂ ਤੋਂ ਇੱਕ ਨਵੇਂ ਤਰੀਕੇ ਦੀ ਨਵੀਆਂ ਚੀਜ਼ਾਂ ਬਣਾਉਣੀਆਂ ਸਿਖਾਉਂਦੇ ਹਾਂ। ਸ਼ਰਟਾਂ ਤਕਰੀਬਨ ਦੇਖੋ ਆਪਣੇ ਹਰ ਇੱਕ ਦੇ ਘਰੇ ਪਈਆਂ ਹੁੰਦੀਆਂ ਨੇ ਜੀ। ਜਿਵੇਂ ਮੇਰੇ ਕੋਲ ਇਹ ਸ਼ਰਟ ਸੀ, ਪਿੱਛੋਂ ਦੇਖੋ ਫਟ ਗਈ ਸੀ। ਜਿਹੜੀ ਦੂਸਰੀ ਸ਼ਰਟ ਹੈ ਉਹਦਾ ਵੀ ਥੋੜ੍ਹਾ ਜਿਹਾ ਕਲਰ ਕੋਲੋਂ ਨਾ ਕਲਰ ਖਰਾਬ ਹੋਇਆ ਪਿਆ ਸੀ। ਸ਼ਰਟਾਂ ਦੇਖੋ ਜੀ ਆਪਣੇ ਕੋਲੇ ਛੋਟੀਆਂ ਵੱਡੀਆਂ ਹਰ ਇੱਕ ਤਰ੍ਹਾਂ ਦੀਆਂ ਪਈਆਂ ਹੁੰਦੀਆਂ ਨੇਗੀਆਂ। ਕਈ ਵਾਰ ਤਾਂ ਕੋਈ ਟੋਕ ਵਗੈਰਾ ਲੱਗ ਜਾਂਦੀ ਹੈ ਤਾਂ ਵੀ ਨਹੀਂ ਬੱਚੇ ਪਾਉਂਦੇ, ਵੱਡੇ ਵੀ ਨਹੀਂ ਪਾਉਂਦੇ। ਦੇਖੋ ਜੀ ਕਈ ਵਾਰ ਕੋਈ ਆਪਣੀ ਬਾਂਹ ਵਗੈਰਾ ਉੱਚੀ ਹੋ ਜਾਂਦੀ ਹੈ ਜਾਂ ਕਲਰ ਖਰਾਬ ਹੋ ਜਾਂਦਾ, ਇਸ ਕਰਕੇ ਸ਼ਰਟਾਂ ਤਕਰੀਬਨ ਆਪਣੇ ਹਰ ਕੋਲੇ ਪਈਆਂ ਰਹਿੰਦੀਆਂ। ਦੇਖੋ ਜੀ ਆਪਾਂ ਉਹਨਾਂ ਨੂੰ ਇਸੇ ਤਰ੍ਹਾਂ ਰੱਖ ਦਿੰਦੇ ਹਾਂ ਅਤੇ ਅੱਜ ਆਪਾਂ ਬਣਾਵਾਂਗੇ ਜੀ ਨਵੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਗਰਮੀ ਅਤੇ ਸਰਦੀ ਦੇ ਮੌਸਮ ਵਿੱਚ, ਦੋਨੇ ਮੌਸਮਾਂ ਵਿੱਚ ਦੇਖੋ ਜੀ ਆਪਣੇ ਕੰਮ ਆਉਣਗੀਆਂ। ਸ਼ਰਟਾਂ ਨੂੰ ਆਪਾਂ ਇਸ ਢੰਗ ਨਾਲ ਕੱਟਿਆ। ਦੇਖੋ ਜੀ ਬਾਜੂ ਕੋਲੋਂ ਆਪਾਂ ਅਲੱਗ ਕਰਤਾ, ਕਾਲਰ ਦਾ ਉੱਪਰਲਾ ਹਿੱਸਾ ਕੱਟਤਾ ਅਤੇ ਨੀਚੋਂ ਜਿਹੜੀ ਕਾਟ ਪਾਈ ਹੋਈ ਸੀ ਗਲਾਈ ਦੀ ਆਪਾਂ ਦੇਖੋ ਜੀ ਉੱਥੋਂ ਵੀ ਬਿਲਕੁਲ ਚੌਰਸ ਪੀਸ ਕਰ ਲਿਆ। ਦੋਨੇ ਆਪਾਂ ਬਾਹਾਂ ਹਟਾ ਦਿੰਦੇ ਹਾਂ ਅਤੇ ਜਿਹੜੀ ਕਾਟ ਪਾਈ ਹੋਈ ਸੀ ਮੋਢਿਆਂ ਦੀ ਉੱਥੋਂ ਨਾ ਆਪਾਂ ਬਿਲਕੁਲ ਸਿੱਧਾ ਸਿੱਧਾ ਕਰਾਂਗੇ ਅਤੇ ਆਪਾਂ ਨੂੰ ਬਿਲਕੁਲ ਚੌਰਸ ਪੀਸ ਚਾਹੀਦਾ ਸ਼ਰਟ ਦਾ। ਬਟਨ ਆਪਾਂ ਇਹਦੇ ਹਟਾ ਦਾਂਗੇ। ਬਟਨਾਂ ਦੇਖੋ ਦੋਨੇ ਪੀਸਾਂ ਨੂੰ ਮੂਹਰਲਿਆਂ ਨੂੰ ਆਪਾਂ ਜੋੜ ਕੇ ਫੱਟੀ ਵਾਲਿਆਂ ਨੂੰ ਅਤੇ ਆਪਾਂ ਇੱਥੇ ਸੀਨ ਲਾ ਦਾਂਗੇ ਅਤੇ ਆਪਣੇ ਕੋਲੇ ਦੋ ਪੀਸ ਦੇਖੋ ਜੀ ਚੌਰਸ ਬਣ ਕੇ ਤਿਆਰ ਹੋ ਜਾਣਗੇ। ਜਿਸ ਹਿਸਾਬ ਨਾਲ ਆਪਣੇ ਕੋਲੇ ਸ਼ਰਟ ਹੈ ਉਸੇ ਹਿਸਾਬ ਨਾਲ ਦੇਖੋ ਜੀ ਆਪਾਂ ਇੱਕ ਔਰਗਨਾਈਜ਼ਰ ਬਣਾ ਕੇ ਦਿਖਾਵਾਂਗੇ ਤੁਹਾਨੂੰ ਬਹੁਤ ਵਧੀਆ। ਦੋ ਤਰ੍ਹਾਂ ਦੇ ਆਪਾਂ ਤੁਹਾਨੂੰ ਬਣਾਉਣੇ ਸਿਖਾਵਾਂਗੇ ਜੀ, ਦੋਨੇ ਬਹੁਤ ਵਧੀਆ ਬਣਨਗੇ ਜਿਹੜੇ ਕਿ ਆਪਣੇ ਵਧੀਆ ਦੇਖੋ ਕੰਮ ਆਉਣਗੇ। ਦੇਖੋ ਸ਼ਰਟ ਨੂੰ ਆਪਾਂ ਪਹਿਲਾਂ ਸੀਨ ਮਾਰ ਦਿੰਦੇ ਹਾਂ। ਸੀਨ ਮਾਰਨ ਤੋਂ ਬਾਅਦ ਦੇਖੋ ਜੀ ਆਪਣੇ ਕੋਲੇ ਚੌਰਸ ਪੀਸ ਆ ਗਏ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਬੋਰੀ। ਆਪਣੇ ਕੋਲੇ ਹਰ ਇੱਕ ਘਰੇ ਪਈ ਹੁੰਦੀ ਹੈ, ਤਾਂ ਆਪਾਂ ਇਹਦੇ ਵਿੱਚ ਵਰਤਾਂਗੇ ਬੋਰੀ। ਤੁਹਾਡੇ ਕੋਲੇ ਸਪੰਜ ਹੈਗੀ ਹੈ, ਤੁਸੀਂ ਸਪੰਜ ਵੀ ਵਰਤ ਸਕਦੇ ਹੋ ਦੇਖੋ ਜੀ, ਨਹੀਂ ਤਾਂ ਸ਼ੀਟ ਆਉਂਦੀ ਹੈ ਰਬੜ ਸ਼ੀਟ, ਆਪਾਂ ਰਬੜ ਸ਼ੀਟ ਵੀ ਇਹਦੇ ਵਿੱਚ ਵਰਤ ਸਕਦੇ ਹਾਂ, ਪਰ ਉਹ ਆਪਾਂ ਨੂੰ ਬਾਜ਼ਾਰ 'ਚੋਂ ਲਿਆਉਣੀ ਪੈਂਦੀ ਹੈ। ਦੇਖੋ ਸ਼ਰਟ ਮਤਲਬ ਕਿ ਬੋਰੀ ਆਪਣੇ ਹਰ ਇੱਕ ਦੇ ਘਰੇ ਫਾਲਤੂ ਪਈ ਹੁੰਦੀ ਹੈ। ਲਓ ਜੀ ਦੇਖੋ ਆਪਾਂ ਸ਼ਰਟ ਦੇ ਦੋਨੇ ਪੀਸਾਂ 'ਤੇ ਸਾਈਡਾਂ 'ਤੇ ਸੀਨ ਲਾਤੀ। ਸੀਨ ਲਾ ਕੇ ਆਪਾਂ ਇੱਕ ਇਸ ਤਰ੍ਹਾਂ ਥੈਲਾ ਬਣਾ ਲਿਆ ਜੀ। ਥੈਲਾ ਬਣਾ ਲਿਆ ਦੇਖੋ, ਉਸ ਤੋਂ ਬਾਅਦ ਜਿਹੜੀ ਬੋਰੀ ਵਾਲਾ ਪੀਸ ਸੀ ਆਪਾਂ ਫੋਲਡ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਲਗਾ ਦਾਂਗੇ। ਨਹੀਂ ਤਾਂ ਦੇਖੋ ਜੀ ਆਪਾਂ ਦੋਨੇ ਪੀਸਾਂ ਨੂੰ ਧਰ ਕੇ, ਬੋਰੀ ਧਰ ਕੇ ਆਪਾਂ ਇਸ ਤਰ੍ਹਾਂ ਵੀ ਚਾਰੋਂ ਪਾਸੇ ਸੀਨ ਮਾਰ ਸਕਦੇ ਹਾਂ, ਪਰ ਜੇ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ ਤਾਂ ਆਪਾਂ ਨੂੰ ਕੋਈ ਵੀ ਐਕਸਟਰਾ ਪੱਟੀ ਲਾਉਣੀ ਨਹੀਂ ਪੈਂਦੀ। ਦੇਖੋ ਇਸ ਤਰ੍ਹਾਂ ਬਿਲਕੁਲ ਸਫਾਈ ਦੇ ਨਾਲ ਆਪਣਾ ਔਰਗਨਾਈਜ਼ਰ ਬਣ ਕੇ ਤਿਆਰ ਹੋ ਜਾਊਗਾ। ਆਪਾਂ ਇਹਨੂੰ ਬਿਲਕੁਲ ਸਿੱਧਾ ਸਿੱਧਾ ਕਰਕੇ ਅਤੇ ਦੇਖੋ ਜੀ ਆਪਾਂ ਇਹਦੇ ਚਾਰੇ ਪਾਸੇ ਨਾ ਸੀਨਾ ਲਗਾ ਦਾਂਗੇ।
ਪਹਿਲਾਂ ਇਹਨੂੰ ਸਹੀ ਕਰ ਲੈਂਦੇ ਹਾਂ ਤੇ ਫਿਰ ਆਪਾਂ ਸੀਣਾ ਲਗਾਵਾਂਗੇ। ਦੇਖੋ ਜੀ, ਪਹਿਲਾਂ ਵੀ ਮੈਂ ਆਪਣੀਆਂ ਭੈਣਾਂ ਨੂੰ ਸ਼ਰਟਾਂ ਤੋਂ ਬਹੁਤ ਕੁਝ ਬਣਾਉਣਾ ਦੱਸਿਆ ਹੋਇਆ ਹੈਗਾ। ਤੁਸੀਂ ਪਹਿਲਾਂ ਵਾਲੀਆਂ ਆਪਣੀਆਂ ਵੀਡੀਓ ਵੀ ਦੇਖ ਸਕਦੇ ਹੋ ਜੀ। ਸ਼ਰਟਾਂ ਦਾ ਆਪਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਅਕਸਰ ਬਣਾ ਕੇ ਦਿਖਾਉਂਦੇ ਰਹਿੰਦੇ ਹਾਂ। ਵੈਸੇ ਵੀ ਆਪਾਂ ਦੇਖੋ ਜੀ ਨਵੀਆਂ ਨਵੀਆਂ ਚੀਜ਼ਾਂ ਬਣਾਉਂਦੇ ਰਹਿੰਦੇ ਆਂਗੇ। ਇਸ ਕਰਕੇ ਜਿਹੜੀਆਂ ਭੈਣਾਂ ਦੇਖੋ ਜੀ ਨਵੀਆਂ ਜੁੜੀਆਂ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ। ਲੋ ਜੀ, ਉਸ ਤੋਂ ਬਾਅਦ ਦੇਖੋ ਆਪਾਂ ਚਾਰੋਂ ਪਾਸੇ ਸੀਨ ਲਾ ਲਈ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਤੇ ਆਪਾਂ 2.5 ਇੰਚ ਚੌੜਾ ਤੇ 2.5 ਇੰਚ ਲੰਬਾ ਆਪਾਂ ਇਹਦੇ ਵਿੱਚ ਚੌਰਸ ਇੱਕ ਬਾਕਸ ਬਣਾ ਲਾਂਗੇ ਤੇ ਫਿਰ ਆਪਾਂ ਉਸੇ ਸ਼ੇਪ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ। ਦੇਖੋ, ਮੈਂ ਇਹਦੀ ਜੇਬ ਵੀ ਉਤਾਰੀ ਨਹੀਂ ਸੀ ਵੀ ਜਦੋਂ ਇਹ ਔਰਗਨਾਈਜ਼ਰ ਬਣ ਜਾਂਦਾ ਤਾਂ ਦੇਖੋ ਜੇਬ ਵਿੱਚ ਵੀ ਆਪਾਂ ਕੁਛ ਨਾ ਕੁਛ ਇਹਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ। ਦੇਖੋ, ਜਿਸ ਹਿਸਾਬ ਨਾਲ ਆਪਣੇ ਕੋਲੇ ਇਹ ਕੱਪੜਾ ਸੀ ਜੀ, ਉਸ ਹਿਸਾਬ ਨਾਲ ਆਪਾਂ ਟੱਕ ਲਾਏ ਨੇ ਛੋਟੇ। ਜੇ ਆਪਾਂ ਵੱਡਾ ਬਣਾ ਰਹੇ ਹਾਂ ਤਾਂ ਆਪਾਂ ਇਸ ਹਿਸਾਬ ਨਾਲ ਦੇਖੋ ਜੀ 4 ਇੰਚ ਚੌੜਾ, 4 ਇੰਚ ਲੰਬਾ ਆਪਾਂ ਇਸ ਤਰ੍ਹਾਂ ਬਾਕਸ ਬਣਾ ਕੇ ਆਪਾਂ ਇਸ ਤਰ੍ਹਾਂ ਵੀ ਕੱਪੜਾ ਕੱਟ ਸਕਦੇ ਹਾਂ। ਇਹ ਦੇਖੋ ਸਾਈਜ਼ ਦੇ ਮੁਤਾਬਕ ਮੈਂ 2.5 ਇੰਚ ਚੌੜਾ ਤੇ 2.5 ਇੰਚ ਲੰਬਾ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਆਪਾਂ ਇਸ ਤਰ੍ਹਾਂ ਦੇਖੋ ਜੀ ਇਹਨੂੰ ਬਾਕਸ ਬਣਾ ਕੇ ਕੱਟਤਾ। ਹੁਣ ਦੇਖੋ ਜੀ ਇਹਦੇ ਜਿਹੜੇ ਫਰੰਟ ਵਾਲੇ ਪੀਸ ਨੇ ਮੂਹਰਲੇ, ਦੋਨੇ ਸਾਈਡਾਂ ਆਪਾਂ ਦੇਖੋ ਪਹਿਲਾਂ ਕੱਟ ਦਿੰਦੇ ਹਾਂ। ਜਿਵੇਂ ਥੋੜ੍ਹੀ ਥੋੜ੍ਹੀ ਇਹਦੀ ਕੋਈ ਮਾੜਾ ਮੋਟਾ ਜਿਹੜਾ ਕੋਈ ਵਿੰਗਾ ਟੇਢਾ ਸੀਗਾ, ਉੱਥੋਂ ਆਪਾਂ ਕਟਿੰਗ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਦੇਖੋ ਪੱਟੀ ਲਾ ਕੇ ਇਹਨੂੰ ਫਿਨਿਸ਼ ਕਰ ਦਾਂਗੇ। ਕਿਤੇ ਵੀ ਆਪਾਂ ਨੂੰ ਬੋਰੀ ਵਗੈਰਾ ਨਜ਼ਰ ਨਹੀਂ ਆਊਗੀ। ਤੇ ਇਹਨੂੰ ਫਿਨਿਸ਼ ਕਰਨ ਵਾਸਤੇ ਦੇਖੋ ਜੀ ਆਪਣੇ ਕੋਲੇ ਹੋਰ ਕੋਈ ਕੱਪੜਾ ਨਹੀਂ, ਆਪਾਂ ਜਿਹੜੀਆਂ ਬਾਹਾਂ ਨੇ ਆਪਾਂ ਉਹ ਵਰਤਾਂਗੇ, ਉਹਦੇ ਵਿੱਚੋਂ ਆਪਾਂ ਪੱਟੀਆਂ ਕੱਢਾਂਗੇ ਸਿੱਧੀਆਂ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਸਿੱਧੀਆਂ ਸਿੱਧੀਆਂ ਦੇਖੋ ਜੀ ਪੱਟੀਆਂ ਇਹਦੇ ਵਿੱਚੋਂ ਕੱਢ ਲਾਂਗੇ ਤੇ 3 ਕੁ ਇੰਚ ਚੌੜੀ ਜਿਹੜੀ ਆਪਾਂ ਪੱਟੀ ਹੈ ਇਹ ਲੈਤੀ ਹੈ ਤੇ ਇਹਨੂੰ ਦੇਖੋ ਇੱਕ ਸਾਈਡ ਤੇ ਧਰ ਕੇ ਦੂਜੀ ਸਾਈਡ ਤੇ ਆਪਾਂ ਫੋਲਡ ਕਰ ਦਾਂਗੇ। ਇਹਦੇ ਨਾਲ ਦੇਖੋ ਜੀ ਸਫਾਈ ਆ ਜਾਊਗੀ। ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਫਿਰ ਇਹਦੇ ਤੇ ਸਾਈਡਾਂ ਵਾਲੀਆਂ ਸੀਨਾਂ ਲਾਵਾਂਗੇ। ਪੱਟੀਆਂ ਲਾ ਕੇ ਦੇਖੋ ਜੀ ਆਪਾਂ ਇਹਨੂੰ ਫਿਨਿਸ਼ ਕਰਤਾ ਤੇ ਹੁਣ ਆਪਾਂ ਇਹਨੂੰ ਸਾਈਡਾਂ ਵਾਲੀਆਂ ਸੀਨਾਂ ਲਾਵਾਂਗੇ। ਦੋਨੇ ਦੇਖੋ ਆਪਾਂ ਸਾਈਡਾਂ ਤੇ ਇਸ ਤਰ੍ਹਾਂ ਹੀ ਸੀਨਾਂ ਲਗਾ ਦਾਂਗੇ। ਲਓ ਜੀ, ਸੀਆਂ ਲਗਾਉਣ ਤੋਂ ਬਾਅਦ ਤੇ ਫਿਰ ਆਪਾਂ ਦੇਖੋ ਜੀ ਇਹਨੂੰ ਸੈਂਟਰ ਦੇ ਵਿੱਚ ਸੀਨ ਨੂੰ ਕਰਕੇ ਤੇ ਫਿਰ ਆਪਾਂ ਇਹ ਵਾਲੀ ਸੀਨਾ ਲਗਾਉਣੀ ਹੈ। ਦੋਨੇ ਸੀਨਾਂ ਆਪਾਂ ਇਸ ਤਰ੍ਹਾਂ ਐਂ ਲਗਾ ਲਾਂਗੇ।
ਸੀਨਾਂ ਦੇਖੋ ਜੀ ਇਹ ਵਾਲੀਆਂ ਲਾਉਣ ਤੋਂ ਬਾਅਦ ਤਾਂ ਫਿਰ ਵੀ ਆਪਾਂ ਛੋਟੀਆਂ ਛੋਟੀਆਂ ਪੱਟੀਆਂ ਕੱਟਾਂਗੇ। ਪੱਟੀਆਂ ਕੱਟ ਕੇ ਫਿਰ ਦੇਖੋ ਜੀ ਆਪਾਂ ਸਫਾਈ ਦੇਣ ਵਾਸਤੇ ਦੋਨੇ ਸਾਈਡਾਂ 'ਤੇ ਇੱਕ ਪੱਟੀਆਂ ਲਗਾਵਾਂਗੇ। ਲਓ ਜੀ, ਪੱਟੀਆਂ ਲਗਾ ਕੇ ਆਪਾਂ ਇਹਨੂੰ ਵੀ ਸਫਾਈ ਆ ਗਈ ਪੱਟੀਆਂ ਦੇ ਨਾਲ। ਤੇ ਹੁਣ ਇਹਨੂੰ ਆਪਾਂ ਪਲਟਾ ਕੇ ਸਿੱਧਾ ਕਰ ਦਿੰਦੇ ਹਾਂ। ਸਿੱਧਾ ਕਰਕੇ ਦੇਖੋ ਜੀ ਆਪਾਂ ਇਹਦੇ ਹੈਂਡਲ ਲਾਵਾਂਗੇ ਫੜਨ ਵਾਲੇ। ਲਓ ਜੀ, ਇਹਨੂੰ ਨਾ ਆਪਾਂ ਇਹਦੇ ਖੂੰਜੇ ਬਾਹਰ ਕੱਢ ਦੇਣੇ ਇਸ ਤਰ੍ਹਾਂ ਹੱਥ ਦੀ ਮਦਦ ਦੇ ਨਾਲ। ਇਹ ਆਪਣੇ ਕੋਲੇ ਦੇਖੋ ਜੀ ਇੱਕ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਗਿਆ। ਕਿਵੇਂ ਵੀ ਦੇਖੋ ਜੀ ਆਪਾਂ ਇਹਨੂੰ ਵਰਤ ਸਕਦੇ ਹਾਂ। ਦੇਖੋ ਕਿੰਨੀ ਸਫਾਈ ਨਾਲ ਬਣਿਆ ਇਹ। ਤੇ ਜੇਬ ਵਿੱਚ ਵੀ ਦੇਖੋ ਆਪਾਂ ਇਹਦੀ ਜਿਹੜੀ ਪਾਕਟ ਲੱਗੀ ਸੀਗੀ ਸ਼ਰਟ 'ਤੇ, ਤੇ ਆਪਾਂ ਇਸ ਕਰਕੇ ਉਤਾਰੀ ਨਹੀਂ ਸੀ। ਆਪਾਂ ਇਹਦੇ ਵਿੱਚ ਵੀ ਦੇਖੋ ਜੀ ਕੁਛ ਮਰਜ਼ੀ ਛੋਟੀ ਮੋਟੀ ਚੀਜ਼, ਕਈ ਵਾਰ ਕੋਈ ਚਾਬੀਆਂ ਵਗੈਰਾ ਹੀ ਧਰ ਦਿੰਦੇ ਹਾਂ ਆਪਾਂ, ਤਾਂ ਇਸ ਕਰਕੇ ਆਪਾਂ ਕਈ ਵਾਰ ਕੋਈ ਛੋਟੇ ਮੋਟੇ ਕਾਰਡ ਹੁੰਦੇ ਆਪਣੇ ਕੋਲੇ ਹੈ ਨਾ, ਆਪਾਂ ਉਹ ਵੀ ਇਹਦੇ ਵਿੱਚ ਧਰ ਕੇ ਵਰਤ ਸਕਦੇ ਹਾਂ। ਹੁਣ ਦੇਖੋ ਜੀ ਜਿਹੜੇ ਬਾਹਾਂ ਦੇ ਮੂਹਰੇ ਕਫ ਲੱਗੇ ਸੀ, ਕਫ ਮੈਂ ਦੋਨੇ ਉਤਾਰਤੇ ਤੇ ਬਟਨ ਵੀ ਇਹਦੇ ਉਤਾਰਤੇ। ਬਟਨ ਦੇ ਉਤਾਰਨ ਤੋਂ ਬਾਅਦ ਦੇਖੋ ਜੀ ਮੈਂ ਜਿਹੜੇ ਕਫ ਸੀਗੇ ਇਹਨੂੰ ਆਪਾਂ ਇੱਥੇ ਲਾ ਦਾਂਗੇ। 5 ਇੰਚ ਆਪਾਂ ਉੱਪਰੋਂ ਛੱਡਤਾ। ਫਿਰ ਆਪਾਂ ਦੇਖੋ ਜੀ ਸੈਂਟਰ ਲੈ ਲਿਆ। ਸੈਂਟਰ ਲੈਣ ਤੋਂ ਬਾਅਦ ਫਿਰ ਆਪਾਂ ਇੱਥੇ ਇਹਨੂੰ ਲਗਾ ਦਾਂਗੇ। ਦੋਨੇ ਸਾਈਡਾਂ 'ਤੇ ਨਾ ਆਪਾਂ ਇਹ ਲਗਾ ਦਿੰਦੇ ਹਾਂ। ਦੇਖੋ ਆਪਾਂ ਇਹਨੂੰ ਫਿਰ ਕਿਤੇ ਵੀ ਚੱਕਣਾ ਹੋਵੇ ਜੀ, ਹੈਂਡਲ ਦੇਖੋ ਆਪਾਂ ਨੂੰ ਲਾਉਣੇ ਪੈਂਦੇ ਨੇਗੇ। ਕਈ ਵਾਰ ਆਪਾਂ ਇਹਦੇ ਵਿੱਚ ਕੱਪੜੇ ਪਾਉਣੇ ਹੋਣ ਜਾਂ ਕੁਛ ਵੀ ਪਾਉਣਾ ਹੋਵੇ, ਹੈਂਡਲ ਲੱਗੇ ਹੋਣ ਤਾਂ ਆਪਾਂ ਨੂੰ ਚੱਕਣ ਦੇ ਵਿੱਚ ਆਸਾਨੀ ਮਿਲਦੀ ਹੈ। ਲਓ ਜੀ, ਇਹ ਦੇਖੋ ਜੀ ਕਿੰਨੀ ਸਫਾਈ ਦੇ ਨਾਲ ਆਪਣਾ ਇਹ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਗਿਆ। ਤੇ ਦੂਸਰੀ ਸ਼ਰਟ ਦਾ ਆਪਾਂ ਤੁਹਾਨੂੰ ਇੱਕ ਵਧੀਆ ਢੰਗ ਨਾਲ ਇੱਕ ਹੋਰ ਨਵਾਂ ਤਰੀਕੇ ਨਾਲ ਬਣਾਉਣਾ ਸਿਖਾਉਂਦੇ ਹਾਂ, ਜਿਹੜੇ ਕਿ ਦੇਖੋ ਦੋ ਪੀਸਾਂ ਤੋਂ ਹੀ ਤਿਆਰ ਹੋ ਜਾਊਗਾ। ਇੱਕ ਦੇਖੋ ਜੀ ਸ਼ਰਟ ਨੂੰ ਆਪਾਂ ਕੱਟ ਲਿਆ ਸੀ ਇਸੇ ਤਰ੍ਹਾਂ ਕੱਟ ਕੇ, ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਬਾਜੂ ਕੱਟਤੀਆਂ। ਬਾਜੂ ਦੇ ਕੋਲੋਂ ਜਿਹੜੀ ਗੁਲਾਈ ਦਿੱਤੀ ਹੋਈ ਸੀ, ਦੇਖੋ ਕਾਟ ਪਾਈ ਹੋਈ ਸੀ ਮੋਢਿਆਂ ਦੀ, ਤੇ ਉੱਥੋਂ ਆਪਾਂ ਸਿੱਧੇ ਸਿੱਧੇ ਪੀਸ ਇਹਦੇ ਕੱਟ ਲੈਣੇ ਨੇ ਬਾਂਹ ਕੋਲੋਂ। ਇਹਦੀ ਦੇਖੋ ਜੀ ਆਪਾਂ ਜਿੰਨੀ ਵੀ ਸ਼ਰਟ ਸੀਗੀ ਤੇ ਉਹਨੂੰ ਆਪਾਂ ਇਹ ਪੀਸਾਂ ਦੇ ਨਾਲ ਜੋੜਾਂਗੇ ਤੇ ਸ਼ਰਟ ਦੀ ਜਿਹੜੀ ਲੈਂਥ ਹੈ ਆਪਾਂ ਉਹ ਵਧਾਉਣੀ ਹੈ। ਫੱਟੀਆਂ ਤੇ ਉਹ ਆਪਾਂ ਬਟਨ ਹਟਾ ਤੇ ਬਟਨ ਹਟਾਉਣ ਤੋਂ ਬਾਅਦ ਦੇਖੋ ਜੀ ਜਿਹੜੀ ਬਟਨਾਂ ਵਾਲੀ ਫੱਟੀ ਸੀ ਉੱਥੇ ਆਪਾਂ ਆਪਸ ਵਿੱਚ ਧਰ ਕੇ ਇਹਨਾਂ ਨੂੰ ਇੱਕ ਦੂਜੇ ਦੇ ਉੱਤੇ ਆਪਾਂ ਸੀਨ ਲਾ ਲਈ। ਸੀਨ ਲਾਉਣ ਤੋਂ ਬਾਅਦ ਜਿਹੜੀਆਂ ਆਪਾਂ ਬਾਹਾਂ ਵਾਲੇ ਪੀਸ ਕੱਟੇ ਨੇ ਇਹਦੇ ਨਾਲ ਆਪਾਂ ਜੋੜਤੇ। ਜੋੜ ਕੇ ਦੇਖੋ ਜੀ ਆਪਾਂ ਉਹ ਪੀਸ ਤਿਆਰ ਕਰ ਲਏ। ਤੇ ਹੁਣ ਆਪਾਂ ਇੱਕ ਬੋਰੀ ਦਾ ਪੀਸ ਲੈਤਾ, ਇੱਕ ਆਪਾਂ ਉੱਪਰ ਲਾਉਣ ਨੂੰ ਲਾਈਨਿੰਗ ਵਾਲਾ ਕੱਪੜਾ ਲੈਤਾ ਤੇ ਇੱਕ ਲੈਤਾ ਜੀ ਆਪਾਂ ਨੀਚੇ ਵਾਲਾ ਸ਼ਰਟ ਦਾ ਪੀਸ।
ਦੇਖੋ, ਜਿੰਨੀ ਆਪਣੀ ਸ਼ਰਟ ਦਾ ਪੀਸ ਸੀਗਾ, ਆਪਾਂ ਜੀ ਬੋਰੀ ਦਾ ਪੀਸ ਜਿਹੜਾ ਹੈਗਾ ਉਹ ਥੋੜ੍ਹਾ ਥੋੜ੍ਹਾ ਘੱਟ ਲੈਤਾ ਤੇ ਉੱਪਰਲਾ ਜਿਹੜਾ ਲਾਈਨਿੰਗ ਵਾਲਾ ਪੀਸ ਹੈ ਉਹ ਵੀ ਥੋੜ੍ਹਾ ਜਿਹਾ ਘੱਟ ਲੈਤਾ। ਤੇ ਇਹਨਾਂ ਦੀ ਲੰਬਾਈ ਚੌੜਾਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਇੱਕ ਦੇਖੋ ਜੀ, ਆਪਾਂ ਪੀਸ ਲੈਤਾ 34 ਇੰਚ ਤੇ 16 ਇੰਚ ਦਾ। ਇੱਕ ਪੀਸ ਲੈਤਾ ਆਪਾਂ 34 ਇੰਚ ਤੇ 13.5 ਇੰਚ ਦਾ। ਦੋ ਪੀਸ ਨੇ ਦੇਖੋ, ਇੱਕ ਵੱਡਾ ਇੱਕ ਛੋਟਾ। ਇਸੇ ਢੰਗ ਨਾਲ ਮੈਂ ਇਹਨਾਂ ਦੀ ਲੰਬਾਈ ਚੌੜਾਈ ਲੈਤੀ ਹੈ। ਤੇ ਉਸ ਤੋਂ ਬਾਅਦ ਦੇਖੋ ਜੀ, ਜਿਹੜਾ ਮੇਨ ਪੀਸ ਹੈਗਾ ਸ਼ਰਟ ਦਾ, ਆਪਾਂ ਉਹ ਥੋੜ੍ਹਾ ਜਿਹਾ ਵਧਵਾਂ ਰੱਖਿਆ, ਬੋਰੀ ਦਾ ਪੀਸ, ਲਾਈਨਿੰਗ ਵਾਲਾ ਪੀਸ ਥੋੜ੍ਹਾ ਜਿਹਾ ਛੋਟਾ ਰੱਖਿਆ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਜੋੜਨਾ, ਆਪਾਂ ਜਿਹੜਾ ਸ਼ਰਟ ਵਾਲਾ ਪੀਸ ਹੈ ਮੇਨ, ਦੇਖੋ ਇਹ ਨਾ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਪਾਈਪਿੰਗ ਵਾਂਗੂ ਧਰਨਾ। ਪਹਿਲਾਂ ਆਪਾਂ ਸੂਈਆਂ ਲਾ ਕੇ ਇਹਨੂੰ ਖੜ੍ਹਾ ਦਾਂਗੇ। ਦੇਖੋ ਜੀ, ਖੜ੍ਹਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਵੇਂ ਇਹ ਪੀਸ ਤਿਆਰ ਕਰਨੇ ਹੈ। ਦੇਖੋ ਜੀ, ਦੋ ਪੀਸ ਆਪਾਂ ਤਿਆਰ ਕਰ ਲਾਂਗੇ। ਦੋਨੇ ਪੀਸਾਂ ਤੋਂ ਆਪਣਾ ਇੱਕ ਬਹੁਤ ਹੀ ਵਧੀਆ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਜੂ, ਜਿਹੜਾ ਕਿ ਤੁਹਾਨੂੰ ਅੱਜ ਤੱਕ ਇਹ ਆਰਗੇਨਾਈਜ਼ਰ ਬਣਾਉਣਾ ਕਿਸੇ ਨੇ ਨਹੀਂ ਸਿਖਾਇਆ। ਦੇਖੋ, ਲਓ ਜੀ, ਹੁਣ ਆਪਾਂ ਜਿਹੜਾ ਵਧਵਾਂ ਕੱਪੜਾ ਛੱਡਿਆ ਸੀ ਤੇ ਆਪਾਂ ਨਾ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਨਾ। ਸੂਈਆਂ ਦੇ ਨਾਲ ਦੇਖੋ ਜੀ ਲਾਈਨਿੰਗ ਖੜ੍ਹ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਪਾਈਪਿੰਗ ਦੀ ਤਰ੍ਹਾਂ ਐ ਸਫਾਈ ਨਾਲ ਦੋਨੇ ਪੀਸ ਤਿਆਰ ਕਰ ਲੈਣੇ। ਦੋਨੇ ਪੀਸ ਤਿਆਰ ਕਰਨ ਤੋਂ ਬਾਅਦ ਦੇਖੋ ਜੀ, ਫੇਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਹੁਣ ਕੀ ਕਰਨਾ। ਲਓ, ਜਿਹੜੇ ਦੋਨੇ ਪੀਸ ਸੀ ਆਪਣੇ, ਉਹ ਦੋਨੇ ਤਿਆਰ ਹੋ ਗਏ ਪਾਈਪਿੰਗ ਲਾ ਕੇ। ਤੇ ਹੁਣ ਜਿਹੜਾ ਦੇਖੋ ਜੀ 13 ਇੰਚ ਜਿਹਦੀ ਚੌੜਾਈ ਸੀਗੀ 13 ਇੰਚ ਤੇ ਲੰਬਾਈ ਸੀਗੀ 34 ਇੰਚ, ਆਪਾਂ ਉਹ ਪੀਸ ਨੂੰ ਫੋਲਡ ਕਰ ਦਾਂਗੇ। ਫੋਲਡ ਕਰਕੇ ਆਪਾਂ ਇਹਦਾ ਸੈਂਟਰ ਲੈਣਾ ਹੈਗਾ। ਸੈਂਟਰ 'ਤੇ ਦੇਖੋ ਜੀ, ਤੁਸੀਂ ਲਾ ਲਓਗੇ ਇਸ ਤਰ੍ਹਾਂ ਇਹ ਨਿਸ਼ਾਨ ਚਾਕ ਦਾ। ਇੱਥੋਂ ਆਪਾਂ ਇਹਨੂੰ ਕੱਟਣਾ ਹੈਗਾ। ਆਪਾਂ ਇਹਦੇ ਵਿੱਚ ਵਰਤ ਰਹੇ ਹਾਂ ਜੀ ਟਰਾਂਸਫੇਡ ਸ਼ੀਟ। ਜਿਹੜੀ ਟਰਾਂਸਫੇਡ ਸ਼ੀਟ ਲੈਤੀ ਹੈ ਦੇਖੋ, ਉਹ ਆਪਾਂ ਤਾਂ ਲਈ ਹੈ ਇਹਦੇ ਵਿੱਚ, ਤਾਂ ਜੋ ਆਪਾਂ ਕੁਛ ਵੀ ਇਹਦੇ ਵਿੱਚ ਪਾਈਏ ਤਾਂ ਆਪਾਂ ਨੂੰ ਦੂਰੋਂ ਨਜ਼ਰ ਆਵੇ। ਦੇਖੋ ਜੀ, ਜਿੱਥੋਂ ਆਪਾਂ ਇਹ ਪੀਸ ਕੱਟੇ ਸੀ ਉੱਥੋਂ ਆਪਾਂ ਦੋ ਪੱਟੀਆਂ ਲਾ ਕੇ ਇਹ ਪੀਸਾਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਨਾਂ ਨੂੰ ਫਿਨਿਸ਼ ਕਰ ਦਿੰਦੇ ਹਾਂ। ਲਓ ਜੀ, ਦੋਨੇ ਪੀਸ ਆਪਣੇ ਤਿਆਰ ਹੋ ਗਏ। ਜਿਹੜੀ ਟਰਾਂਸਪੇਰੈਂਟ ਸ਼ੀਟ ਸੀ ਦੇਖੋ, ਉੱਪਰੋਂ ਪੱਟੀ ਲਾਤੀ, ਨੀਚੇ ਪਾਈਪਿੰਗ ਲਾਤੀ, ਇਸ ਤਰ੍ਹਾਂ ਆਪਾਂ ਇਹ ਤਿਆਰ ਕਰਤੀ। ਇਹ ਦੇਖੋ ਜੀ, ਆਪਾਂ 5 ਇੰਚ ਦੀ ਲੈਤੀ ਹੈ ਇਹਦੀ ਚੌੜਾਈ ਤੇ ਲੰਬੀ ਲੈਤੀ ਹੈ ਜੀ ਜਿੰਨਾ ਆਪਣਾ 13.5 ਇੰਚ ਦਾ ਪੀਸ ਸੀ ਓਨੀ। ਉਸ ਤੋਂ ਬਾਅਦ ਦੋਨੇ ਪੀਸਾਂ ਨੂੰ ਦੇਖੋ ਜੀ ਐਂ ਧਰ ਕੇ ਆਪਾਂ ਸੀਣਾ ਮਾਰ ਲਈ ਤੇ ਜਿਹੜਾ ਵਿਚਾਲੇ ਪੀਸ ਆਇਆ ਟਰਾਂਸਪੇਰੈਂਟ ਸ਼ੀਟ ਦਾ ਤੇ ਉਹ ਹੈਗਾ ਆਪਣਾ 3 ਇੰਚ ਦਾ।
ਲਓ ਜੀ, ਇਹ ਆਪਣਾ ਇਸ ਤਰ੍ਹਾਂ ਹੀ ਪੀਸ ਤਿਆਰ ਕਰ ਲਿਆ। ਹੁਣ ਆਪਾਂ ਵੱਡੇ ਵਾਲਾ ਪੀਸ ਲੈਣਾ, ਜਿਹਦੀ ਕਿ ਆਪਾਂ ਦੇਖੋ ਜੀ 16 ਇੰਚ ਚੌੜਾਈ ਸੀ। ਉਹ ਪੀਸ ਨੂੰ ਸਾਈਡ ਤੋਂ ਇਸ ਤਰ੍ਹਾਂ ਹੀ ਫੋਲਡ ਕੀਤਾ ਤੇ ਫਿਰ ਉਹਦੇ ਉੱਤੇ ਆਪਾਂ ਨਿਸ਼ਾਨ ਲਾਇਆ ਸੈਂਟਰ ਦੇ ਵਿੱਚ। ਇਹਦਾ ਸੈਂਟਰ ਤੇ ਦੇਖੋ ਜੀ ਇਹ ਵਾਲੀ ਸ਼ੀਟ ਦਾ ਸੈਂਟਰ, ਦੋਨਾਂ ਨੂੰ ਆਪਾਂ ਆਪਸ ਵਿੱਚ ਮਿਲਾਉਣਾ ਹੈਗਾ। ਜੇਕਰ ਤੁਸੀਂ ਜਿੱਪ ਲਾ ਰਹੇ ਹੋ ਦੇਖੋ ਜੀ, ਤਾਂ ਜਿੱਪ ਦਾ ਥੋੜ੍ਹਾ ਜਿਹਾ ਤਰੀਕਾ ਹੋਰ ਹੈ, ਤਾਂ ਜਿੱਪ ਉਸ ਤਰ੍ਹਾਂ ਲੱਗੂਗੀ ਤੇ ਆਪਾਂ ਇਹਦੇ ਉੱਤੇ ਜਿੱਪ ਨਹੀਂ ਲਾ ਰਹੇ, ਆਪਾਂ ਇਹਨੂੰ ਇਸੇ ਤਰ੍ਹਾਂ ਹੀ ਬਣਾ ਰਹੇ ਹਾਂ। ਇਸ ਕਰਕੇ ਆਪਾਂ ਇਹ ਮੂਹਰਲੇ ਪੀਸ ਇਸ ਤਰ੍ਹਾਂ ਹੀ ਛੱਡਾਂਗੇ, ਇਹਦੇ ਪਿੱਛੇ ਸੀਨਾ ਲਾਵਾਂਗੇ, ਕਿਉਂਕਿ ਆਪਾਂ ਇਹਨੂੰ ਓਪਨ ਰੱਖ ਰਹੇ ਹਾਂਗੇ। ਲਓ ਜੀ, ਜਿੰਨਾ ਆਪਣਾ ਇਹ ਪੀਸ ਆਊਗਾ ਦੇਖੋ ਇੱਥੇ ਤੇ ਇੱਥੇ ਵੀ ਆਪਾਂ ਸੂਈ ਲਗਾ ਦਾਂਗੇ। ਇਹ ਸਾਈਡਾਂ ਨੂੰ ਆਪਾਂ ਇਹ ਇਸ ਤਰ੍ਹਾਂ ਹੀ ਫੋਲਡ ਕਰਨਾ। ਸਾਰੀ ਵੀਡੀਓ ਦੇਖਿਆ ਕਰੋ ਪਲੀਜ਼, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਚੰਗੀ ਤਰ੍ਹਾਂ ਸਮਝ ਆ ਸਕੇ। ਤੁਸੀਂ ਬਣਾਵੋ ਇਸ ਤਰ੍ਹਾਂ ਦਾ ਬੈਗ, ਦੇਖੋ ਤੁਹਾਨੂੰ ਕੋਈ ਵੀ ਦਿੱਕਤ ਨਾ ਆਵੇ। ਜੇਕਰ ਤੁਸੀਂ ਸਾਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਤਾਂ ਜੋ ਦੇਖੋ ਜੀ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਸਮਝ ਆ ਸਕੇ। ਲਓ ਜੀ, ਇੱਥੋਂ ਆਪਾਂ ਦੇਖੋ ਜੀ ਇਹਨੂੰ ਸੂਈਆਂ ਨਾਲ ਖੜਾਤਾ। ਉਸ ਤੋਂ ਬਾਅਦ ਆਪਾਂ ਇਹ ਪੀਸ ਇਸ ਤਰ੍ਹਾਂ ਜੋੜਨਾ। ਉੱਪਰ ਵਾਲਾ ਪੀਸ ਦੇਖੋ ਜੀ ਇਹ ਇਸ ਤਰ੍ਹਾਂ ਹੀ ਆ ਜਾਊਗਾ। ਜਿੱਥੇ ਆਪਾਂ ਦੇਖੋ ਜੀ ਫਰੰਟ ਤੇ ਸੂਈਆਂ ਲਾਈਆਂ ਸੀ, ਆਪਾਂ ਉਹ ਪੀਸ ਨੂੰ ਇਸ ਤਰ੍ਹਾਂ ਹੀ ਛੱਡਾਂਗੇ। ਪਿੱਛੋਂ ਦੇਖੋ ਆਪਣਾ ਸਾਰਾ ਪੀਸ ਆਪਣੇ ਆਪ ਹੀ ਦੇਖੋ ਜੜਿਆ ਜਾਊਗਾ। ਇਹ ਆਪਾਂ ਨੂੰ ਆਪਣੇ ਆਪ ਹੀ ਇਹਦਾ ਸਹੀ ਆ ਜਾਂਦਾ ਦੇਖੋ ਜੋੜਨ ਦਾ, ਤੇ ਆਪਣੇ ਆਪ ਹੀ ਦੇਖੋ ਜੀ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਹੁਣ ਇਹ ਕਿਸ ਤਰ੍ਹਾਂ ਆਊਗਾ, ਕਿਸ ਤਰ੍ਹਾਂ ਆਊਗਾ। ਆਪਣਾ ਆਪ ਹੀ ਦੇਖੋ ਜੀ ਇਹ ਬਿਲਕੁਲ ਸਾਰਾ ਸਹੀ ਆਉਂਦਾ। ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਉਸ ਤੋਂ ਬਾਅਦ ਇਹਨੇ ਇਹ ਫੇਰ ਫੋਲਡ ਕਰ ਦੇਣਾ ਆਪਾਂ। ਜਿਹੜਾ ਫੇਰ ਤੋਂ ਫੋਲਡ ਕੀਤਾ, ਇਹ ਆਪਾਂ ਦੋਨੇ ਸਾਈਡਾਂ ਪਹਿਲਾਂ ਸੀਨਾ ਲਾਵਾਂਗੇ, ਇੱਥੇ ਤੇ ਇਸ ਸਾਈਡ ਤੇ। ਫੇਰ ਦੇਖ ਲਓ ਉੱਪਰਲਾ ਪੀਸ ਇਹ ਐਂ ਆ ਜਾਊਗਾ ਜੀ। ਫਿਰ ਆਪਾਂ ਘੁਮਾਉਂਦੇ ਹੋਏ ਇਹਦੀਆਂ ਤਿੰਨੇ ਸਾਈਡਾਂ ਫਿਰ ਆਪਾਂ ਇਹ ਸੀਵਾਂਗੇ। ਦੇਖੋ ਜੀ, ਆਪਾਂ ਜਿਹੜੀਆਂ ਪੱਟੀਆਂ ਲਾਈਆਂ ਸੀ, ਪੱਟੀਆਂ ਲਾਉਣ ਦਾ ਆਪਾਂ ਨੂੰ ਇਹ ਫਾਇਦਾ ਹੁੰਦਾ ਕਿ ਆਪਾਂ ਇਹ ਬੈਗ ਦੇ ਚਾਰੋਂ ਪਾਸੇ ਸਫਾਈ ਆ ਜਾਂਦੀ ਹੈ। ਬੈਗ ਦੇ ਵਿੱਚ ਆਪਾਂ ਨੂੰ ਐਕਸਟਰਾ ਪੱਟੀ ਲਾਉਣ ਦੀ ਕੋਈ ਵੀ ਲੋੜ ਨਹੀਂ ਪੈਂਦੀ। ਚਾਰੋਂ ਪਾਸੇ ਦੇਖੋ, ਮੈਂ ਤੁਹਾਨੂੰ ਇੱਕ ਵਾਰ ਨਿਗਾਹ ਮਰਵਾ ਦਿੰਦੀ ਹਾਂ, ਪੂਰੀ ਸਫਾਈ ਦੇ ਨਾਲ ਬੈਗ ਬਣ ਕੇ ਤਿਆਰ ਹੋਇਆ ਜੀ। ਕਿਤੋਂ ਕੋਈ ਧਾਗਾ ਨਹੀਂ ਨਿਕਲਦਾ, ਕਿਤੋਂ ਕੋਈ ਬੋਰੀ ਨਹੀਂ ਨਜ਼ਰ ਆਉਂਦੀ। ਤੇ ਲੋ ਜੀ, ਉਸ ਤੋਂ ਬਾਅਦ ਆਪਾਂ ਸੀਨ ਤੋਂ ਬਾਅਦ ਇਹਨੂੰ ਪਲਟਾ ਕੇ ਸਿੱਧਾ ਕਰ ਲੈਂਦੇ ਹਾਂ। ਸਿੱਧਾ ਕਰਕੇ ਤੋਂ ਫਿਰ ਆਪਾਂ ਤੁਹਾਨੂੰ ਜੀ ਦਿਖਾਉਂਦੇ ਹਾਂ ਇਹ ਆਪਣਾ ਕਿੰਨਾ ਵਧੀਆ ਆਰਗੇਨਾਈਜ਼ਰ ਬਣ ਕੇ ਤਿਆਰ ਹੋਇਆ। ਇਹਦੇ ਵੀ ਦੇਖੋ ਜੀ ਆਪਾਂ ਹੱਥ ਦੀ ਮਦਦ ਨਾਲ ਇਸ ਤਰ੍ਹਾਂ ਹੀ ਖੂੰਜੇ ਕੱਢ ਲੈਣੇ ਨੇ। ਚੰਗੀ ਤਰ੍ਹਾਂ ਇਹਦੇ ਖੂੰਜੇ ਆਪਾਂ ਬਾਹਰ ਕੱਢ ਲਾਂਗੇ। ਆਪਣੇ ਕੋਲੇ ਦੇਖੋ ਇਹ ਕਿੰਨਾ ਸੋਹਣਾ ਆਰਗੇਨਾਈਜ਼ਰ ਬਣਿਆ ਹੈਗਾ।
ਦੇਖੋ ਜੀ, ਜਿੱਥੇ ਆਪਾਂ ਟਰਾਂਸਫੇਡ ਸ਼ੀਟ ਲਾਈ ਹੈ, ਉੱਥੇ ਆਪਾਂ ਕੋਈ ਵੀ ਕੱਪੜੇ ਇਹਦੇ ਵਿੱਚ ਤਹਿ ਲਾ ਕੇ ਪਾਉਣੇ ਆ ਤਾਂ ਆਪਾਂ ਨੂੰ ਦੂਰੋਂ ਪਤਾ ਲੱਗਦਾ ਕਿ ਕਿਹੜਾ ਕੱਪੜਾ ਕਿੱਥੇ ਪਿਆ। ਦੇਖੋ, ਆਸਾਨੀ ਦੇ ਨਾਲ ਹੀ ਆਪਾਂ ਇਹਦੇ ਵਿੱਚ ਕੱਪੜੇ ਪਾ ਸਕਦੇ ਹਾਂ ਅਤੇ ਆਸਾਨੀ ਦੇ ਨਾਲ ਹੀ ਜੀ ਆਪਾਂ ਨੂੰ ਪਤਾ ਲੱਗ ਜਾਂਦਾ ਅਤੇ ਨਾ ਆਰਾਮ ਦੇ ਨਾਲ ਹੀ ਆਪਾਂ ਦੇਖੋ ਜੀ ਇਹਦੇ ਵਿੱਚ ਕੱਪੜੇ ਸਟੋਰ ਕਰਕੇ ਰੱਖੇ ਹੋਏ ਆਰਾਮ ਨਾਲ ਆਪਾਂ ਚੱਕ ਸਕਦੇ ਆਂਗੇ। ਲਓ ਜੀ, ਦੇਖੋ ਇਹ ਆਪਣਾ ਇਹ ਇਸ ਤਰ੍ਹਾਂ ਬਣ ਗਿਆ, ਪਰ ਆਪਾਂ ਇਹਦੇ ਮੂਹਰੇ ਲਾਵਾਂਗੇ ਜੀ ਵੈਲਕਰੋ। ਹੁਣ ਆਪਾਂ ਦੇਖੋ ਜਿਹੜਾ ਮੂਹਰਲਾ ਪੀਸ ਸੀ, ਇਹਨੂੰ ਆਪਾਂ ਥੋੜ੍ਹਾ ਜਿਹਾ ਵਧਾਉਣਾ ਹੈਗਾ। ਵਧਾਉਣ ਵਾਸਤੇ ਦੇਖੋ ਜੀ ਆਪਾਂ ਨੂੰ ਚਾਹੀਦੇ ਨੇਗੇ, ਪਹਿਲਾਂ ਤਾਂ ਆਪਾਂ ਦੋ ਵੈਲਕਰੋ ਲੈਤੇ ਨੇਗੇ, ਜਿਹੜੇ ਕਿ ਦੋ ਆਪਾਂ ਖੂੰਜਿਆਂ 'ਤੇ ਲਗਾਵਾਂਗੇ, ਇੱਕ ਉਸ ਸਾਈਡ ਅਤੇ ਇੱਕ ਉਸ ਸਾਈਡ। ਅਤੇ ਉਸ ਤੋਂ ਬਾਅਦ ਦੇਖੋ ਜੀ, ਕੱਪੜਾ ਆਪਣੇ ਕੋਲੇ ਸ਼ਰਟ ਦਾ ਕੋਈ ਵੀ ਨਹੀਂ ਸੀਗਾ, ਆਪਣੇ ਕੋਲੇ ਸਿਰਫ ਇੱਕ ਕਾਲਰ ਬਚਿਆ ਸੀਗਾ। ਮੈਂ ਕਾਲਰ ਨੂੰ ਇਹ ਦੇਖੋ ਜੀ, ਇਹ ਦੋਨੇ ਜਿਹੜੇ ਸਾਈਡਾਂ ਨੇ ਥੋੜ੍ਹਾ ਥੋੜ੍ਹਾ ਐ ਫੋਲਡ ਕਰਕੇ ਅਤੇ ਕਾਲਰ ਵਾਲਾ ਪੀਸ ਹੀ ਆਪਾਂ ਇਹਦੇ ਮੂਹਰੇ ਲਾਵਾਂਗੇ। ਜਿਹੜਾ ਦੇਖੋ ਆਪਣਾ ਉੱਪਰਲਾ ਢੱਕਣ ਬਣਿਆ, ਉਹਦੇ ਉੱਤੇ ਨਾ ਆਪਾਂ ਕਾਲਰ ਇਸ ਤਰ੍ਹਾਂ ਹੀ ਕਰਕੇ ਦੇਖੋ ਜੀ ਐਂ ਸੀਨਾ ਆਪਾਂ ਇਹ ਲਗਾ ਦਾਂਗੇ। ਇਹ ਆਪਣੇ ਕੋਲੇ ਵਧਵਾਂ ਪੀਸ ਆ ਜਾਊਗਾ, ਇੱਥੇ ਆਪਾਂ ਵੈਲਕਰੋ ਲਾਵਾਂਗੇ। ਪਹਿਲਾਂ ਆਪਾਂ ਦੇਖੋ ਜੀ ਇਹਨੂੰ ਜੜ ਲੈਂਦੇ ਹਾਂ ਇਸ ਤਰ੍ਹਾਂ। ਲਓ ਜੀ, ਇਹ ਜੜ ਕੇ ਆਪਾਂ ਇਸ ਤਰ੍ਹਾਂ ਤਿਆਰ ਕਰ ਲਿਆ। ਅਤੇ ਹੁਣ ਆਪਾਂ ਦੇਖੋ ਜੀ, ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਇਸ ਤਰ੍ਹਾਂ ਦੇਖੋ ਇਹ ਆਪਣਾ ਬੈਗ ਬਣੂਗਾ, ਵਧਵਾਂ ਪੀਸ ਜਿਹੜਾ ਮੂਹਰੇ ਆਊਗਾ। ਲਓ ਜੀ, ਜਿਹੜੇ ਵੈਲਕਰੋ ਸੀਗੇ ਆਪਾਂ ਇੱਕ ਉੱਧਰ ਲਾ ਲਿਆ ਨਿਸ਼ਾਨ, ਇੱਕ ਦੇਖੋ ਜੀ ਐਂ ਧਰ ਕੇ ਆਪਾਂ ਨਿਸ਼ਾਨ ਲਾ ਲੈਣੇ ਨੇਗੇ ਦੋਨੇ ਸਾਈਡਾਂ 'ਤੇ, ਅਤੇ ਦੋਨੇ ਜਿਹੜੇ ਦੂਸਰੇ ਪੀਸ ਨੇ ਦੇਖੋ ਉਹ ਆਪਾਂ ਬੈਗ 'ਤੇ ਲਾਵਾਂਗੇ। ਕੋਈ ਆਪਾਂ ਇਹਦੇ ਵਿੱਚ ਜਿੱਪ ਨਹੀਂ ਵਰਤੀ ਦੇਖੋ ਜੀ, ਅਤੇ ਵੈਲਕਰੋ ਦੇ ਨਾਲ ਹੀ ਇਹ ਜਿਹੜਾ ਬੈਗ ਹੈ ਆਪਾਂ ਇਹਦੀ ਦੇਖੋ ਇਸ ਤਰ੍ਹਾਂ ਹੀ ਇਹ ਬੰਦ ਹੋ ਜਾਂਦਾ ਹੈਗਾ ਅਤੇ ਆਪਾਂ ਨੂੰ ਜਿੱਪ ਵਗੈਰਾ ਲਾਉਣ ਦੀ ਇਹ 'ਤੇ ਲੋੜ ਨਹੀਂ ਸੀਗੀ। ਲਓ ਜੀ, ਦੇਖੋ ਤੁਸੀਂ ਕਿੰਨਾ ਸੋਹਣਾ ਆਪਣਾ ਇਹ ਬਣ ਕੇ ਤਿਆਰ ਹੋ ਗਿਆ ਜੀ ਬੈਗ। ਗਰਮੀ ਸਰਦੀ ਦੇ ਕੱਪੜੇ ਸਟੋਰ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਹੀ ਬੈਗ ਬਣ ਗਿਆ ਆਪਣਾ। ਸਰਦੀਆਂ ਵਿੱਚ ਦੇਖੋ ਜੀ ਆਪਾਂ ਗਰਮੀਆਂ ਵਾਲੇ ਕੱਪੜੇ ਸਟੋਰ ਕਰਨੇ ਹੁੰਦੇ ਆ, ਗਰਮੀਆਂ 'ਚ ਸਰਦੀਆਂ ਵਾਲੇ ਸਟੋਰ ਕਰਨੇ ਹੁੰਦੇ ਆ, ਤਾਂ ਇਹਦੇ ਵਿੱਚ ਦੇਖੋ ਜੀ ਆਪਾਂ ਛੋਟੇ ਬੱਚਿਆਂ ਦੇ ਕੱਪੜੇ ਪਾ ਸਕਦੇ ਹਾਂ। ਇਨਰ ਸੂਟ ਵਗੈਰਾ ਆਪਾਂ ਇਹਦੇ ਵਿੱਚ ਸਾਂਭ ਕੇ ਰੱਖ ਸਕਦੇ ਹਾਂ ਸਰਦੀਆਂ ਦੇ ਵਿੱਚ। ਜਿਵੇਂ ਆਪਣੀਆਂ ਦੇਖੋ ਜੀ ਟੋਪੀਆਂ, ਜਰਾਬਾਂ ਸਾਰੀਆਂ ਵੱਡੇ ਕੱਪੜਿਆਂ ਦੇ ਵਿੱਚ ਰੁਲ ਜਾਂਦੀਆਂ, ਤਾਂ ਆਪਾਂ ਇਹਨਾਂ ਦੇ ਵਿੱਚ ਪਾ ਕੇ ਰੱਖੀਏ ਤਾਂ ਆਪਾਂ ਨੂੰ ਆਸਾਨੀ ਦੇ ਨਾਲ ਹੀ ਮਿਲ ਜਾਂਦੇ ਨੇ। ਆਪਣੇ ਘਰੇ ਛੋਟੇ ਬੱਚੇ ਹੁੰਦੇ ਆ, ਆਪਾਂ ਉਹਨਾਂ ਦੇ ਕੱਪੜੇ ਪਾ ਸਕਦੇ ਹਾਂ, ਕਿਉਂਕਿ ਵੱਡੇ ਦੇਖੋ ਅਲਮਾਰੀਆਂ ਦੇ ਵਿੱਚ ਕਈ ਵਾਰ ਆਪਣੇ ਕੋਲ ਇੱਕੋ ਹੀ ਅਲਮਾਰੀ ਹੁੰਦੀ ਹੈ, ਤਾਂ ਸਾਰੇ ਦੇਖੋ ਵੱਡੇ ਛੋਟੇ ਕੱਪੜੇ ਸਾਰੇ ਇਕੱਠੇ ਹੋ ਜਾਂਦੇ ਆ, ਤਾਂ ਇਹਨਾਂ ਦੇ ਵਿੱਚ ਆਪਾਂ ਕਿਵੇਂ ਮਰਜ਼ੀ ਕੱਪੜੇ ਪਾ ਕੇ ਦੇਖੋ ਜੀ ਸਟੋਰ ਕਰਕੇ ਰੱਖ ਸਕਦੇ ਹਾਂ। ਅਤੇ ਦੇਖੋ ਆਪਾਂ ਤੁਹਾਨੂੰ ਕੱਪੜੇ ਪਾ ਕੇ ਵੀ ਦਿਖਾਤੇ ਜੀ, ਕਿੰਨੇ ਸਾਰੇ ਕੱਪੜੇ ਇਹਦੇ ਵਿੱਚ ਸਟੋਰ ਹੋ ਗਏ।
ਆਪਾਂ ਹੋਰ ਚੀਜ਼ਾਂ ਵਾਸਤੇ ਵੀ ਦੇਖੋ ਜੀ ਇਹਨੂੰ ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਇੱਕ ਮੈਂ ਇਹਦੇ ਉੱਤੇ ਹੈਂਡਲ ਲਗਾਤੇ ਸੀਗੇ ਤੇ ਚੱਕਣਾ ਸੌਖਾ ਹੋ ਜਾਂਦਾ। ਤੇ ਇਸੇ ਤਰ੍ਹਾਂ ਆਪਣਾ ਇਹ ਆਰਗੇਨਾਈਜ਼ਰ ਹੈ। ਦੇਖੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।